ਪੰਜਾਬ ਦੇ ਵਿੱਚ ਵੱਡਾ ਰੇਲ ਹਾਦ/ਸਾ ਹੋਇਆ। ਦੱਸ ਦਈਏ ਕਿ ਸਰਹੰਦ ਦੇ ਵਿੱਚ ਇੱਕ ਰੇਲ ਨੂੰ ਅੱਗ ਲੱਗੀ ਆ, ਤਿੰਨ ਡੱਬੇ ਮੌਕੇ ਤੇ ਸੜ ਕੇ ਸੁਆਹ ਹੋ ਗਏ ਨੇ। ਇਹ ਟ੍ਰੇਨ ਆ ਜਿਹੜੀ ਉਹ ਬਿਹਾਰ ਤੋਂ ਅੰਮ੍ਰਿਤਸਰ ਜਾ ਰਹੀ ਸੀ। ਜਦੋਂ ਸਰਹੰਦ ਜਿਹੜੀ ਆ ਰੇਲਵੇ ਸਟੇਸ਼ਨ ਤੇ ਪਹੁੰਚਦੀ ਆ ਤਾਂ ਜਿਹੜੇ ਏਸੀ ਡੱਬੇ ਸੀ ਉਹਨਾਂ ਦੇ ਵਿੱਚੋਂ ਇੱਕੋ ਦਮ ਧੂੰਆਂ ਨਿਕਲਣ ਲੱਗ ਜਾਂਦਾ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਉੱਥੇ ਅਫੜਾ ਤਫੜੀ ਮੱਚ ਜਾਂਦੀ ਆ। ਲੋਕ ਜਿਹੜੇ ਨੇ ਉੱਥੋਂ ਭੱਜਣੇ ਸ਼ੁਰੂ ਹੋ ਜਾਂਦੇ ਆ, ਡੱਬਿਆਂ ਦੇ ਵਿੱਚੋਂ ਲੋਕਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਤਿੰਨ ਡੱਬੇ ਜਿਹੜੇ ਨੇ ਉਹ ਸੜ ਕੇ ਸਵਾਹ ਹੋ ਜਾਂਦੇ ਨੇ। ਜਦੋਂ ਰੇਲਵੇ ਵਿਭਾਗ ਨੂੰ ਇਸ ਚੀਜ਼ ਦੀ ਜਿਹੜੀ ਆ ਪਤਾ ਲੱਗਦਾ ਤਾਂ ਉਹਨਾਂ ਦੇ ਵੱਲੋਂ ਜਿਹੜੇ ਉਹ ਤਿੰਨੋਂ ਡੱਬੇ ਸੀ ਉਹ ਰੇਲ ਦੇ ਨਾਲੋਂ ਵੱਖਰੇ ਕਰ ਦਿੱਤੇ ਜਾਂਦੇ ਨੇ। ਤਾਂ ਦੱਸ ਦਈਏ ਕਿ ਇਹ ਵੱਡਾ ਹਾਦਸਾ ਸਰਹੰਦ ਰੇਲਵੇ ਸਟੇਸ਼ਨ ਦੇ ਵਿੱਚ ਵਾਪਰਿਆ, ਜਿੱਥੇ ਰੇਲ ਦੇ ਤਿੰਨ ਡੱਬਿਆਂ ਨੂੰ ਅੱਗ ਲੱਗੀ ਆ। ਦੱਸਦੇ ਨੇ ਕਿ ਏਸੀ ਕੰਪਰੈਸ਼ਰ ਫਟਣ ਦੇ ਨਾਲ ਇਹ ਵੱਡਾ ਹਾਦਸਾ ਹੋਇਆ। ਦੱਸ ਦਈਏ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿਹੜਾ ਇਹ ਵੱਡਾ ਹਾਦਸਾ ਹੋਇਆ, ਕਿਉਂਕਿ ਕਾਫੀ ਸਾਲ ਪਹਿਲਾਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਵੀ ਦੁਸ਼ਹਿਰੇ ਦੇ ਮੌਕੇ ਇੱਕ ਵੱਡਾ ਰੇਲ ਹਾਦਸਾ ਹੋਇਆ ਸੀ। ਉਸੇ ਤਰ੍ਹਾਂ ਦਾ ਜਿਹੜਾ ਰੇਲ ਹਾਦਸਾ ਉਹ ਸਰਹੰਦ ਦੇ ਵਿੱਚ ਹੋਇਆ, ਪਰ ਇੱਥੇ ਜਿਹੜੀ ਟ੍ਰੇਨ ਨੂੰ ਅੱਗ ਲੱਗੀ ਆ, ਦੱਸ ਦਈਏ ਕਿ ਤਿੰਨ ਡੱਬੇ ਜਿਹੜੇ ਨੇ ਉਹ ਸੜ ਕੇ ਸੁਆਹ ਹੋ ਗਏ ਨੇ। ਇਹਨਾਂ ਤਿੰਨਾਂ ਡੱਬਿਆਂ ਦੇ ਵਿੱਚ ਸਵਾਰੀਆਂ ਮੌਜੂਦ ਸੀ, ਲੋਕ ਮੌਜੂਦ ਸੀ ਜਿਹੜੇ ਸਫ਼ਰ ਕਰ ਰਹੇ ਸੀ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ, ਸਾਰਿਆਂ ਦਾ ਜਿਹੜਾ ਬਚਾਅ ਕਰ ਲਿਆ ਗਿਆ ਹੈ, ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਹੈ। ਤਾਂ ਤਿੰਨਾਂ ਡੱਬਿਆਂ ਨੂੰ ਵੱਖਰਾ ਕਰਕੇ ਅੱਗ ਬੁਝਾਈ ਗਈ ਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਮੰਗਾਈਆਂ ਗਈਆਂ ਸੀ। ਤਾਂ ਦੱਸ ਦਈਏ ਕਿ ਤੁਹਾਡੇ ਨਾਲ ਜਿਹੜੀਆਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਹ ਸਰਹੰਦ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਇੱਕ ਟ੍ਰੇਨ ਨੂੰ ਅੱਗ ਲੱਗੀ ਆ। ਦੱਸ ਦਈਏ ਕਿ ਇਹ ਰੇਲ ਅੰਮ੍ਰਿਤਸਰ ਸਹਰਸਾ ਗਰੀਬ ਰੱਥ ਐਕਸਪ੍ਰੈਸ ਹੈ, ਜਿਹੜੀ ਅੱਜ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਆ। ਦੱਸ ਦਈਏ ਕਿ ਇਹ ਘਟਨਾ ਦੌਰਾਨ ਯਾਤਰੀਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਆ। ਪਤਾ ਲੱਗਾ ਕਿ ਟ੍ਰੇਨ ਅੰਮ੍ਰਿਤਸਰ ਤੋਂ ਬਿਹਾਰ ਦੇ ਸਰਸਾ ਜਾ ਰਹੀ ਸੀ। ਰਿਪੋਰਟਾਂ ਅਨੁਸਾਰ ਸਰਹੰਦ ਰੇਲਵੇ ਸਟੇਸ਼ਨ ਤੋਂ ਲੰਘਦੇ ਸਮੇਂ ਗਰੀਬ ਰੱਥ ਐਕਸਪ੍ਰੈਸ ਟ੍ਰੇਨ ਤੇ ਅਚਾਨਕ ਧੂੰਆਂ ਨਿਕਲਣ ਲੱਗਾ, ਜਿਸ ਨਾਲ ਯਾਤਰੀਆਂ ਦੇ ਵਿੱਚ ਘਬਰਾਹਟ ਫੈਲ ਗਈ। ਮੌਕੇ ਤੇ ਮਿਲੀ ਜਾਣਕਾਰੀ ਮੁਤਾਬਕ ਸਵਾਰੀਆਂ ਨਾਲ ਭਰੀ ਟ੍ਰੇਨ ਦਾ ਏਅਰ ਕੰਪਰੈਸ਼ਰ ਫਟਣ ਤੋਂ ਬਾਅਦ ਗੈਸ ਲੀਕ ਹੋ ਗਈ। ਕੰਪਰੈਸ਼ਰ ਫਟਣ ਤੋਂ ਬਾਅਦ ਅਸਮਾਨ ਦੇ ਵਿੱਚ ਧੂੰਆਂ ਉੱਠਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਇਹ ਕੰਪਰੈਸ਼ਰ ਪੰਜਾਬ ਦੇ ਸਰਹੰਦ ਨੇੜੇ ਫਟਿਆ। ਇਸ ਦੌਰਾਨ ਟ੍ਰੇਨ ਦੇ ਤਿੰਨ ਡੱਬੇ ਸੜ ਕੇ ਸੁਆਹ ਹੋ ਗਏ ਨੇ। ਘਟਨਾ ਦਾ ਪਤਾ ਲੱਗਦੇ ਸਾਰ ਕਈ ਲੋਕਾਂ ਨੇ ਤੁਰੰਤ ਅਲਾਰਮ ਚੈਨ ਖਿੱਚ ਦਿੱਤੀ, ਜਿਸ ਕਾਰਨ ਟ੍ਰੇਨ ਰੁਕ ਗਈ। ਰੇਲਵੇ ਸਟਾਫ ਅਤੇ ਲੋਕੋ ਪਾਇਲਟ ਨੇ ਤੁਰੰਤ ਬਚਾਅ ਕਾਰਜ ਸ਼ੁਰੂ ਕਰ ਦਿੱਤੇ, ਜਦੋਂ ਕਿ ਹੋਰ ਡੱਬਿਆਂ ਦੇ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਇਹ ਵੱਡਾ ਹਾਦਸਾ ਜਿਹੜਾ ਏ ਉਹ ਸਰਹੰਦ ਦੇ ਵਿੱਚ ਵਾਪਰਿਆ, ਜਿੱਥੇ ਜਿਹੜੀ ਅੰਮ੍ਰਿਤਸਰ ਤੋਂ ਬਿਹਾਰ ਚੱਲਦੀ ਟ੍ਰੇਨ ਦੇ ਵਿੱਚ ਜਿਹੜੀ ਅੱਗ ਲੱਗੀ ਆ। ਦੱਸ ਦਈਏ ਕਿ ਸਵਾਰੀਆਂ ਨਾਲ ਤਿੰਨੋਂ ਡੱਬੇ ਭਰੇ ਹੋਏ ਸੀ ਜਦੋਂ ਇਹ ਏਅਰ ਕੰਪਰੈਸ਼ਰ ਫਟਿਆ ਹੈ, ਜਿਸ ਦੇ ਨਾਲ ਜਿਹੜੀ ਹੈ ਗੈਸ ਲੀਕ ਹੋਣ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਆ। ਸਰਹੰਦ ਦੇ ਵਿੱਚ ਰੇਲ ਜਿਹੜੀ ਆ ਉਹ ਹਾਦਸੇ ਦਾ ਸ਼ਿਕਾਰ ਹੋਈ ਆ। ਹਾਲਾਂਕਿ ਕੋਈ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਇਹ ਜ਼ਰੂਰ ਜਿਹੜਾ ਬਚਾ ਰਿਹਾ ਏ, ਪਰ ਯਾਤਰੀਆਂ ਦੇ ਵਿੱਚ ਜਿਹੜਾ ਘਬਰਾਹਟ ਜ਼ਰੂਰ ਫੈਲੀ ਹੈ, ਕਿਉਂਕਿ ਇੱਕੋ ਦਮ ਧੂੰਆਂ ਨਿਕਲਣ ਦੇ ਨਾਲ ਜਿਹੜਾ ਲੋਕਾਂ ਨੇ ਘਬਰਾ ਕੇ ਜਿਹੜੀ ਚੈਨ ਖਿੱਚ ਦਿੱਤੀ, ਜਿਸ ਦੇ ਨਾਲ ਜਿਹੜੀ ਰੇਲ ਰੁਕ ਗਈ ਹੈ ਤੇ ਉਹਨਾਂ ਯਾਤਰੀਆਂ ਦਾ ਨੁਕਸਾਨ ਹੋਣੋਂ ਜ਼ਰੂਰ ਬਚ ਗਿਆ ਹੈ। ਇਹ ਵੱਡੀਆਂ ਤਸਵੀਰਾਂ ਜਿਹੜੀਆਂ ਸਰਹੰਦ ਤੋਂ ਸਾਂਝੀਆਂ ਕਰ ਰਹੇ ਹਾਂ।